ਨਾ ਨਾ, ਤਿੰਨ ਮੋਟਰਸਾਈਕਲ ਇੱਥੇ ਇੱਥੇ ਗੱਲ ਸੁਣ, ਇੱਥੇ ਗੱਲ ਸੁਣ, ਇੱਕ ਇੱਧਰ ਹੀ ਮੇਰਾ ਮੋਟਰਸਾਈਕਲ ਮੋਗੇ ਲੱਭਾ, ਵੀਹ ਹਜ਼ਾਰ ਰੁਪਇਆ ਲੱਗਾ ਉੱਥੇ ਮੈਂ ਨਹੀਂ ਛੱਡਣਾ।
ਭਾਜੀ ਥਾਣੇ ਨਾਲ ਇੱਥੇ ਜੋ ਮਰਜ਼ੀ
ਲੱਭਾ ਤੋਂ ਸਬੂਤ ਹੈਗਾ ਕੋਈ ਦਾ?
ਹੈਂ?
ਕੋਈ ਸਬੂਤ ਮਿਲਿਆ ਕਾਰਡ?
ਮਾਰ ਦੋ ਚਾਚੀ ਬੜਾ।
ਉਹ ਗੱਲ ਕਰ ਲੋ ਯਾਰ ਲੱਡੂ ਨੂੰ ਇੱਕ ਮਿੰਟ ਨਹੀਂ ਤੂੰ।
ਮੂੰਹ ਤਾਂ ਕਰ ਇਹਦਾ। ਚੱਲ ਮਾਰ ਪੰਜ ਸੱਤ।
ਉਹ ਨਹੀਂ ਆਂਟੀ।
ਫੜ ਦੇ ਫੜ।
ਮਾਰ ਮਾਰ।
ਉਹ ਆਂਟੀ ਨਾ ਮਾਰ, ਨਹੀਂ ਕਰਦਾ।
ਥੋੜੀ ਨਾ।
ਜਾ ਜਾ।
ਹੁਣ ਤੈਨੂੰ ਮੈਂ ਦੱਸਾਂ, ਹੁਣ ਤੈਨੂੰ ਮੈਂ ਮੋਟਰਸਾਈਕਲ ਚਕਾਵਾਂ, ਹੁਣ ਤੈਨੂੰ ਮੈਂ ਤੈਨੂੰ ਨਵਾਂ ਦੇ ਕੇ ਭੇਜਦੀ ਆ। ਦੇਵਾਂ ਤੈਨੂੰ ਨਵਾਂ?
ਨਹੀਂ ਨਹੀਂ ਆਂਟੀ, ਬਸ।
ਕੰਜਰਾ ਫੌਜੀ ਤੇਰਾ ਪਿਓ ਨੂੰ ਸ਼ਰਮ ਕਰ, ਨੱਕ ਡੋਬ ਕੇ ਮਰ ਜਾ ਕੰਜਰਾ, ਤੂੰ ਇਹੋ ਜਿਹੇ ਪੁੱਤ ਮਰ ਜਾਣੇ ਚੰਗੇ ਆ।
ਆ ਇਹਦਾ ਆਧਾਰ ਕਾਰਡ ਦੇ।
ਅੱਜ ਤੂੰ ਤੂੰ ਹੀ ਜਾ।
ਆ ਮੈਂ
ਬੜਾ ਬਾਹੂ ਵੇਖੀ ਬੜਾ ਭਾਈ, ਸਾਈਡ ਤੇ ਹੋ ਜਾਓ ਨਾ ਮੜਾ, ਸਾਈਡ ਤੇ ਹੋ ਜਾਓ।
ਨਹੀਂ ਭੱਜਦਾ ਸਰ।
ਉਹ ਨਹੀਂ ਨਹੀਂ, ਤੇਰਾ ਭਰੋਸਾ ਕੋਈ
ਨਹੀਂ ਭੱਜਦਾ ਸਰ।
ਆ ਨਹੀਂ ਨਾ ਗੱਲ।
ਬੜਾ ਨਾਲ ਹੈ।
ਨਹੀਂ ਨਹੀਂ, ਤੇਰਾ ਭਰੋਸਾ ਹੀ ਕੋਈ ਨਹੀਂ ਨਾ।
ਤੇਰਾ ਭਰੋਸਾ।
ਸਰ, ਨਹੀਂ ਭੱਜਦਾ।
ਚੱਲ ਚੱਲ ਚੱਲ, ਕੋਈ ਨੀ, ਚਲੋ ਚਲੋ ਨਾਲ।
ਤੇਰਾ ਮੋਟਰਸਾਈਕਲ ਆ ਵੀ ਆਉਣਾ।
ਨਹੀਂ ਭੱਜਦਾ, ਮੈਂ ਨਹੀਂ ਭੱਜਦਾ ਸਰ।
ਚੱਲ ਚੱਲ ਚੱਲ।
ਆਵੇ ਤੂੰ ਦਾ ਕੰਮ ਕਰ ਲੈ ਤੇ
ਭਾਈ ਮਨਦੀਪ ਮਣੀ ਮੇਰਾ ਨਾਂ ਹੈ ਜੀ। ਸਰ, ਮੈਂ ਘਰ ਦੇ ਦੇ ਬਾਹਰ ਮੇਰਾ ਮੋਟਰਸਾਈਕਲ ਸਪਲੈਂਡਰ ਆ। ਮੈਂ ਅੰਦਰ ਖਲੋਤਾ ਮੈਂ ਮੋਟਰਸਾਈਕਲ ਦੀ ਆਵਾਜ਼ ਆਈ ਆ, ਇਹਨੇ ਸਟਾਰਟ ਕੀਤਾ, ਲੈ ਕੇ ਭੱਜ ਗਿਆ। ਪਿੱਛੋਂ ਮੈਂ ਰੌਲਾ ਪਾਇਆ, ਕੁਝ ਪਿੱਛੇ ਇੱਕ ਬੰਦੇ ਗਏ, ਮੈਂ ਅੱਗੋਂ ਦੀ ਮੋਟਰਸਾਈਕਲ ਲੈ ਗਿਆ, ਉਹ ਲੈਣੋਂ ਪਾਰ ਲੈ ਕੇ ਇਹਨੇ ਮੋਟਰਸਾਈਕਲ ਸੁੱਟਿਆ, ਆਪ ਭੱਜ ਗਿਆ। ਮਗਰ ਭੱਜ ਕੇ ਇਹਨੂੰ ਫੜਿਆ ਵਾ। ਇੱਥੇ ਤਿੰਨ ਮੋਟਰਸਾਈਕਲ ਚੋਰੀ ਹੋਏ, ਤਿੰਨਾਂ ਦੇ ਵਿੱਚ ਪ੍ਰੂਫ ਦੇ ਵਿੱਚ ਸਾਡੇ ਕੋਲ ਪਹਿਲੇ ਵੀ ਫੋਟੋਆਂ ਹੈਗੀਆਂ ਵਾ, ਉਹਦੇ ਉਹਦੇ ਵਿੱਚ ਵੀ ਇਹ ਬੰਦਾ ਤਿੰਨ ਸਪਲੈਂਡਰ ਆ, ਤੀਜਾ ਸਪਲੈਂਡਰ ਇਹਨੇ ਚੁੱਕਿਆ ਵਾ। ਹੁਣ ਤੇ ਮੌਜੂਦਾ ਫੜਿਆ ਗਿਆ ਵਾ। ਆਹ ਵੇਖੋ ਜੀ, ਆ ਪਹਿਲਾਂ ਵੀ ਆਹ ਬੰਦਾ, ਆਹ ਵੇਖੋ, ਆ ਸੇਮ ਬੰਦਾ ਆ, ਉਹ ਬੰਦਾ ਤੀਜਾ ਮੋਟਰਸਾਈਕਲ ਇਹਨੇ ਸਾਡੀ ਅੱਜ ਤੋਂ ਗਲੀ ਚੋਂ ਚੁੱਕਿਆ। ਕਦੀ ਵਾਲੀਆਂ, ਕਦੀ ਕੁਛ।
ਮੰਗ ਕਰਦੇ ਜੀ ਇਹਨਾਂ ਨੂੰ ਚੋਰਾਂ ਤੋਂ ਰਾਹਤ ਮਿਲੀ ਜਾਵੇ। ਜਿੱਦਾਂ ਦੀ ਸਰਕਾਰ ਹੈ, ਸਰਕਾਰ ਕਰਦੀ ਕੀ ਪਈ ਆ? ਇਹ ਜਦੋਂ ਦੀ ਸਰਕਾਰ ਆਈ, ਚੋਰੀਆਂ ਚਕਾਰੀਆਂ, ਜੋ ਗੁੰਡਾਗਰਦੀ, ਇਹੋ ਕੁਝ ਤੋਂ ਇਲਾਵਾ ਕੁਝ ਹੁੰਦਾ ਕੀ ਪਿਆ ਵਾ?
ਇਹ ਗਲੀ ਗਵਾਂਢ ਦੇ ਫੜਿਆ ਬਾਹਰ।
ਭਾਈ, ਗਲੀ ਗੁਆਂਢ ਮਹੱਲੇਦਾਰ ਨੇ ਫੜੇ, ਮਹੱਲੇ ਸਾਰੇ ਨੇ ਫੜਿਆ ਵਾ ਰਲ ਕੇ, ਫਿਰ ਇਹ ਭੱਜ ਗਿਆ ਸੀ।
ਮੇਰੀ ਗੱਲ
ਪੁਲਿਸ ਨੂੰ ਕਨਫਰਮ ਕੀਤੀ ਹੈ ਜੀ, ਪੁਲਿਸ ਬਿਜੀ ਆ ਕਹਿੰਦੇ ਧਰਨੇ ਦੇ।
ਮਹੱਲੇ ਦਾ ਨਹੀਂ ਹੈ।
ਕਿਸ ਵਾਰ ਚ ਬੜੇ ਕਮਲਾ?
ਇਹ ਮੋਟਰਸਾਈਕਲ ਚੋਰ ਹੈ ਜੀ।
ਕਿੱਥੋਂ ਵੜਿਆ?
ਅੱਜ ਆ ਗਲੀ 'ਚ।
ਹੋਰ ਕੀ ਕਾਰਵਾਈ ਕੀਤੀ ਜਾ ਰਹੀ?
ਉਹ ਥਾਣੇ ਲੈ ਕੇ ਚੱਲੇ ਜੀ।
ਅਠਾਰਾਂ
ਪੁਲਿਸ ਅੱਜ ਸੱਤ ਸਿਟੀ ਲੈ ਕੇ।
ਆ ਟੈਂਪਰ ਨੰਬਰ ਪਿੱਛੇ ਆ ਜਿਹੜਾ ਤੁਹਾਡਾ ਮੋਟਰਸਾਈਕਲ ਆ ਗਿਆ?
ਹਾਂਜੀ, ਤੁਹਾਡਾ ਨੰਬਰ ਕੀ ਮੋਟਰਸਾਈਕਲ ਦਾ?
ਨੰਬਰ ਪੰਜ।
ਕੀ ਸੀ ਨੰਬਰ ਪੰਜ, ਦੋ ਤੇ ਪੰਜ, ਦੋ ਤੇ ਪੰਜ।
ਮੋਟਰਸਾਈਕਲ।
ਆਏ ਆਏ।